ਜਿਹੜੇ ਮੇਨ ਕੇਸਸ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ, ਸਾਰੇ ਤਿੰਨ FIRs ਨੇ, ਦੋ ਗੋਲੀकांਡ ਦੀਆਂ FIRs ਆ, ਸਾਰਿਆਂ ਵਿੱਚ ਦੋਸ਼ੀ ਨੇ ਜਿਹੜੇ ਉਹ ਰਾਹਤ ਲੈ ਚੁੱਕੇ ਨੇ। ਬਹੁਤੇ ਮੁਕੱਦਮੇ ਚੰਡੀਗੜ੍ਹ, ਪੰਜਾਬ ਤੋਂ ਬਾਹਰ ਬੇਅਦਬੀਆਂ ਦੇ ਟਰਾਂਸਫਰ ਹੋ ਚੁੱਕੇ ਨੇ ਔਰ ਜਿਹੜੇ ਹਾਈ ਕੋਰਟ ਨੇ ਸਟੇ ਕੀਤੇ ਮੁਕੱਦਮੇ, ਪ੍ਰੋਸੀਡਿੰਗਸ, ਉਹਦੇ ਵਿੱਚ ਭਗਵੰਤ ਮਾਨ ਨੇ ਕਿਸੇ ਜਗ੍ਹਾ ਤੇ ਜਾ ਕੇ SLP ਪਾ ਕੇ ਸੁਪਰੀਮ ਕੋਰਟ ਚੁਣੌਤੀ ਨਹੀਂ ਦਿੱਤੀ। ਲੇਕਿਨ ਜਦੋਂ ਬੇਅਦਬੀਆਂ ਦੇ ਮਸਲੇ ਦੇ ਵਿੱਚ ਹਾਈ ਕੋਰਟ ਨੇ ਸਟੇ ਕੀਤੇ ਸਾਰੇ ਮਸਲੇ, ਉਹਨੂੰ ਸੁਪਰੀਮ ਕੋਰਟ ਵਿੱਚ ਚੈਲੰਜ ਹੀ ਨਹੀਂ ਕੀਤਾ ਕਿ ਕਿਤੇ ਨਾ ਕਿਤੇ ਇਹ ਡੇਰਾ ਸੱਚਾ ਸੌਦਾ ਦੇ ਨਾਲ ਸੰਪਰਕ ਵਿੱਚ ਨੇ ਔਰ ਉਹਨਾਂ ਦੀ ਜਿਹੜੀ ਹਰਿਆਣੇ ਵਿੱਚ ਇਲੈਕਸ਼ਨ ਆ ਰਹੀ ਆ, ਉਹਦੇ ਮੱਦੇਨਜ਼ਰ ਰੱਖ ਕੇ ਉਹਨਾਂ ਦੇ ਪ੍ਰਤੀ ਇੱਕ ਬਹੁਤ ਨਰਮ ਰਵੱਈਆ ਅਖਤਿਆਰ ਕੀਤਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਹਦੇ ਤੇ ਰੱਜ ਕੇ ਰਾਜਨੀਤੀ ਕਰ ਰਹੀ ਆ ਔਰ ਹਰਿਆਣੇ ਦੀ ਚੋਣ ਨੂੰ ਮੱਦੇਨਜ਼ਰ ਰੱਖ ਕੇ ਡੇਰੇ ਸੱਚਾ ਸੌਦਾ ਨਾਲ ਅੰਦਰ ਖਾਤੇ ਮਿਲੇ ਹੋਏ ਨੇ।
2017 ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਸਿਆਸਤ ਹੀ ਕੀਤੀ ਸੀਗੀ, ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ। ਉਸ ਵਕਤ ਨਹੀਂ ਤੁਸੀਂ ਦੋ ਮੁੱਖ ਮੰਤਰੀ ਰਹੇ, ਤੁਸੀਂ ਉਹਨਾਂ ਦੇ ਸਾਹਮਣੇ ਸਵਾਲ ਖੜ੍ਹੇ ਕੀਤੇ ਵੀ ਆਪਾਂ ਕਿਉਂ ਨਾ ਹੱਲ ਕਰੀਏ ਇਹਦਾ।
ਅਗਰ ਅਮਰਿੰਦਰ ਸਿੰਘ ਦੀ ਸਰਕਾਰ ਨੇ ਇਹਦੇ ਤੇ ਕਿਸੇ ਤਰ੍ਹਾਂ ਦੀ ਵੀ ਕੁਤਾਹੀ ਕੀਤੀ, ਉਹਨਾਂ ਨੂੰ ਸਜ਼ਾ ਮਿਲ ਗਈ। ਦੇਖੋ ਹੈ ਕਿੱਥੇ ਬੈਠੇ ਨੇ ਅੱਜ। ਭਗਵੰਤ ਮਾਨ ਨੂੰ ਇਹ ਦੱਸਣਾ ਚਾਹੀਦਾ ਵਾ ਕਿ ਬਾਬੇ Ram Rahim ਦੀ ਜਿਹੜੀ 295 ਦੇ ਵਿੱਚ ਮਨਜ਼ੂਰੀ ਆ, ਉਹ ਗ੍ਰਹਿ ਵਿਭਾਗ ਪੰਜਾਬ ਕਿਉਂ ਨਹੀਂ ਦੇ ਰਿਹਾ ਹੈਗਾ? ਬਸ ਇੰਨੀ ਗੱਲ ਜਾਣਨਾ ਚਾਹੁੰਦੇ ਹਾਂ।
ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਫਰੀਦਕੋਟ ਦੇ ਵਿੱਚ Sukhpal ਸਿੰਘ ਖਹਿਰਾ ਪਹੁੰਚੇ ਹੈ। ਉਹਨਾਂ ਨੇ ਆਪਣੇ ਆਲ ਇੰਡੀਆ ਕਾਂਗਰਸ ਕਿਸਾਨ ਸੈੱਲ ਦੇ ਵਰਕਰਾਂ ਦੇ ਨਾਲ ਮੀਟਿੰਗਾਂ ਕੀਤੀਆਂ, ਹੋਰ ਕਾਫੀ ਮੁੱਦਿਆਂ ਤੇ ਸਰਕਾਰਾਂ ਸਾਹਮਣੇ ਜਿਹੜੇ ਸਵਾਲ ਖੜ੍ਹੇ ਕੀਤੇ ਹੈ। ਸਾਰੇ ਮੁੱਦਿਆਂ ਤੇ ਗੱਲਬਾਤ ਕਰਾਂਗੇ ਖਹਿਰਾ ਸਾਹਿਬ ਦੇ ਨਾਲ, ਕੀ ਉਹਨਾਂ ਦਾ ਕਹਿਣਾ ਹੈ। ਖਹਿਰਾ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ।
ਹਾਂਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਇਹ ਜਿਹੜਾ ਅੱਜ ਸਾਡੀ ਮੀਟਿੰਗ ਸੀ ਨਾ, ਇਹ ਇੱਕ ਤਾਂ ਜਿਹੜੇ ਕਿਸਾਨਾਂ ਦੇ ਮੁੱਦੇ ਲਟਕਦੇ ਆ ਰਹੇ ਨੇ ਉਹਨਾਂ ਦੇ ਉੱਤੇ ਸੀਗੀ, ਜਿੱਦਾਂ ਕਿ DAP ਖਾਦ ਦੇ 60% ਜਿਹੜੇ ਸੈਂਪਲ ਫੇਲ ਹੋਏ ਨੇ ਪੰਜਾਬ ਦੇ ਵਿੱਚ, ਬਹੁਤ ਨਕਲੀ ਖਾਦ ਕਿਸਾਨਾਂ ਨੂੰ ਦਿੱਤੀ ਜਾਏਗੀ, ਉਹਦੀ ਸ਼ਾਰਟੇਜ ਹੈ। ਕਣਕ ਤੇ ਜਿਹੜੇ ਆਲੂ ਦੀ ਫਸਲ ਤਿਆਰ ਹੈ ਖੜ੍ਹੀ ਅੱਗੇ ਬੀਜਣ ਵਾਸਤੇ, ਔਰ ਸਰਕਾਰ ਨੇ ਬਿਲਕੁਲ ਨੋਮੀਨਲ ਐਕਸ਼ਨ ਲਿਆ, ਉਹਨਾਂ ਦੇ ਸਿਰਫ ਲਾਇਸੈਂਸ ਰੱਦ ਕੀਤੇ ਨੇ, ਜਦ ਕਿ ਜਾਅਲੀ ਖਾਦ, ਜਾਅਲੀ ਬੀਜ ਦੇਣਾ ਇੱਕ ਕ੍ਰਿਮੀਨਲ ਆਫੈਂਸ ਆ। ਦੂਸਰਾ, ਇਹਨਾਂ ਨੇ ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ ਇੰਨਾ ਇਲੈਕਸ਼ਨਾਂ ਚੋਣਾਂ ਵਿੱਚ ਖੁੱਭੇ ਸੀ, ਜਿਹੜਾ ਕੇਂਦਰ ਸਰਕਾਰ ਦਾ 299 ਕਰੋੜ ਰੁਪਇਆ ਆਇਆ ਸੀਗਾ ਕਿ ਤੁਸੀਂ 17,500 ਰੁਪਇਆ ਪ੍ਰਤੀ ਹੈਕਟੇਅਰ ਇਹ ਤੁਸੀਂ ਪੈਸਾ ਦਿਓ ਕਿਸਾਨਾਂ ਨੂੰ ਤੇ ਝੋਨੇ ਦੀ ਫਸਲ ਜਿਹੜੀ ਉਹ ਨਾ ਬੀਜਣ, ਤਾਂ ਕਿ ਜ਼ਮੀਨੀ ਪਾਣੀ ਬਚ ਸਕੇ। ਹਾਲਾਂਕਿ ਉਹ ਵੈਸੇ ਬਹੁਤ ਥੋੜ੍ਹੀ ਜਿਹੀ ਮਾਤਰਾ ਵਾ, ਪਰੰਤੂ ਉਹ ਵੀ ਪੈਸਾ ਜਿਹੜਾ ਉਦੋਂ ਐਲਾਨ ਕੀਤਾ ਭਗਵੰਤ ਮਾਨ ਨੇ ਜਦੋਂ ਸਾਰੇ ਪੰਜਾਬ ਦੇ ਵਿੱਚ ਝੋਨਾ ਲੱਗ ਚੁੱਕਾ ਸੀਗਾ। ਅਸੂਲਨ ਤਾਂ ਜੇ ਤੁਸੀਂ ਝੋਨਾ ਹਟਾਉਣਾ ਵਾ ਤੇ ਜਿਹੜਾ ਝੋਨੇ ਦੀ ਕੁੱਲ ਫਸਲ ਪੰਜਾਬ ਚੋਂ ਕੇਂਦਰ ਸਰਕਾਰ ਰਾਹੀਂ CCL limit ਰਾਹੀਂ ਚੱਕਦੀ ਆ, ਉਹ 45,000 ਕਰੋੜ ਰੁਪਏ ਦੀ ਫਸਲ ਆ। ਇਹ 299 ਕਰੋੜ ਦੇਣ ਨਾਲ ਉਹਦਾ ਕੋਈ ਕੀ ਕਹਿੰਦੇ 1% ਵੀ ਨਹੀਂ, ਅੱਧਾ ਫੀਸਦੀ ਵੀ ਹੱਲ ਨਹੀਂ ਹੋ ਸਕਦਾ। ਪਰੰਤੂ ਜਿਹੜਾ ਪੈਸਾ ਆਇਆ ਸੀ, ਇਹਨਾਂ ਨਲਾਇਕ ਬੰਦਿਆਂ ਨੇ ਉਹ ਵੀ ਜ਼ਾਇਆ ਕਰ ਦਿੱਤਾ ਔਰ ਵੇਸਟ ਕਰਤਾ ਤੇ ਲੋਕਾਂ ਦੇ ਝੋਨੇ ਤੋਂ ਬੀਜਣ ਤੋਂ ਬਾਅਦ ਇਤਲਾਹ ਕੀਤੀ। ਤੇ ਇਹਨਾਂ ਦੇ ਨਾਲ ਨਾਲ ਜਿਹੜਾ ਇੰਪੋਰਟੈਂਟ ਇਸ਼ੂ ਸੀ ਬੇਅਦਬੀਆਂ ਦਾ, ਕਿਉਂਕਿ ਬੇਅਦਬੀਆਂ ਨੂੰ ਹੁਣ 9ਵਾਂ ਸਾਲ ਲੱਗ ਗਿਆ ਜੀ ਔਰ ਮਗਰਲੀਆਂ ਸਰਕਾਰਾਂ ਨੇ ਇਨਸਾਫ ਨਹੀਂ ਦਿੱਤਾ, ਉਹਨਾਂ ਨੂੰ ਲੋਕਾਂ ਨੇ ਸਜ਼ਾ ਵੀ ਦਿੱਤੀ ਆ, ਚਾਹੇ ਉਹ Akali Dal ਦੀ ਸਰਕਾਰ ਸੀ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਸੀ। ਪਰ ਇਹ ਜਿਹੜਾ ਕੇਜਰੀਵਾਲ ਔਰ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਤਾਂ ਜੀ 24 ਘੰਟਿਆਂ 'ਚ ਜਾਂ 30 ਦਿਨਾਂ 'ਚ ਅਸੀਂ ਮਸਲਾ ਹੱਲ ਕਰ ਦਾਂਗੇ, ਅੱਜ 2.5 ਸਾਲ ਤੋਂ ਬਾਅਦ ਜਿਹੜੇ ਮੇਨ ਕੇਸਸ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ, ਸਾਰੇ 3 FIRs ਨੇ, 2 ਗੋਲੀकांड ਦੀਆਂ FIRs ਆ, ਸਾਰਿਆਂ ਵਿੱਚ ਦੋਸ਼ੀ ਨੇ ਜਿਹੜੇ ਉਹ ਰਾਹਤ ਲੈ ਚੁੱਕੇ ਨੇ ਔਰ ਸਾਰੀਆਂ ਅਦਾਲਤਾਂ ਵਿੱਚ ਉਹਨਾਂ ਨੂੰ ਸਟੇ ਮਿਲ ਚੁੱਕਾ ਵਾ। ਬਹੁਤੇ ਮੁਕੱਦਮੇ ਚੰਡੀਗੜ੍ਹ, ਪੰਜਾਬ ਤੋਂ ਬਾਹਰ ਬੇਅਦਬੀਆਂ ਦੇ ਟਰਾਂਸਫਰ ਹੋ ਚੁੱਕੇ ਨੇ ਔਰ ਜਿਹੜੇ ਹਾਈ ਕੋਰਟ ਨੇ ਸਟੇ ਕੀਤੇ ਮੁਕੱਦਮੇ, ਪ੍ਰੋਸੀਡਿੰਗਸ, ਉਹਦੇ ਵਿੱਚ ਭਗਵੰਤ ਮਾਨ ਨੇ ਕਿਸੇ ਜਗ੍ਹਾ ਤੇ ਜਾ ਕੇ SLP ਪਾ ਕੇ ਸੁਪਰੀਮ ਕੋਰਟ ਚੁਣੌਤੀ ਨਹੀਂ ਦਿੱਤੀ। ਸਾਡੇ ਵਰਗੇ ਬੰਦਿਆਂ ਦੇ ਖਿਲਾਫ ਜ਼ਮਾਨਤ ਰਿਜੈਕਟ ਕਰਾਉਣ ਲਈ ਇੱਕ ਹਫ਼ਤੇ ਵਿੱਚ ਸੁਪਰੀਮ ਕੋਰਟ ਪਹੁੰਚ ਗਿਆ। 25-25 ਲੱਖ ਰੁਪਏ ਦੇ ਦੋ ਲਾਇਰ ਖੜੇ ਕੀਤੇ ਜਿਹੜੇ ਪ੍ਰਾਈਵੇਟ ਲਾਇਰ ਸੀ ਸਾਡੇ ਖਿਲਾਫ, ਔਰ ਕਰੋੜਾਂ ਰੁਪਇਆ ਸਾਡਾ ਸਰਕਾਰ ਦਾ ਬਰਬਾਦ ਕੀਤਾ ਸਿਰਫ ਆਪਣੀ ਸਿਆਸੀ ਕਿੜ ਕੱਢਣ ਲਈ। ਲੇਕਿਨ ਜਦੋਂ ਬੇਅਦਬੀਆਂ ਦੇ ਮਸਲੇ ਦੇ ਵਿੱਚ ਹਾਈ ਕੋਰਟ ਨੇ ਸਟੇ ਕੀਤੇ ਸਾਰੇ ਮਸਲੇ, ਉਹਨੂੰ ਸੁਪਰੀਮ ਕੋਰਟ ਵਿੱਚ ਚੈਲੰਜ ਹੀ ਨਹੀਂ ਕੀਤਾ। ਇੱਥੋਂ ਕੀ ਮਤਲਬ ਸਮਝ ਆਉਂਦਾ ਵਾ ਕਿ ਕਿਤੇ ਨਾ ਕਿਤੇ ਇਹ ਡੇਰਾ ਸੱਚਾ ਸੌਦਾ ਦੇ ਨਾਲ ਸੰਪਰਕ ਵਿੱਚ ਨੇ ਔਰ ਉਹਨਾਂ ਦੀ ਜਿਹੜੀ ਹਰਿਆਣੇ ਵਿੱਚ ਇਲੈਕਸ਼ਨ ਆ ਰਹੀ ਆ, ਉਹਦੇ ਮੱਦੇਨਜ਼ਰ ਰੱਖ ਕੇ ਉਹਨਾਂ ਦੇ ਪ੍ਰਤੀ ਇੱਕ ਬਹੁਤ ਨਰਮ ਰਵੱਈਆ ਅਖਤਿਆਰ ਕੀਤਾ। ਔਰ ਮੋਸਟ ਇੰਪੋਰਟੈਂਟਲੀ ਜਿਹੜਾ ਡੇਰਾ ਸੱਚਾ ਸੌਦਾ ਦਾ ਸਾਧ ਹੈ, ਜਿਹੜਾ ਉਹ ਤਿੰਨਾਂ FIRs ਬੇਅਦਬੀਆਂ ਦੀ ਜਿਹੜੀਆਂ ਬਾਜੇਖਾਨੇ ਥਾਣੇ 'ਚ ਹੋਈਆਂ, ਉਹਨਾਂ ਵਿੱਚ 295 ਏ ਦੇ ਵਿੱਚ ਉਹ ਮੁਜਰਮ ਹੈ ਔਰ 295 ਏ ਦੀ ਟ੍ਰਾਇਲ ਪ੍ਰੋਸੀਡ ਕਰਨ ਵਾਸਤੇ, ਪ੍ਰੋਸੀਕਿਊਟ ਕਰਨ ਵਾਸਤੇ ਸੈਂਕਸ਼ਨ ਪੰਜਾਬ ਸਰਕਾਰ ਦੀ ਹੋਮ ਡਿਪਾਰਟਮੈਂਟ ਨੇ ਦੇਣੀ ਹੁੰਦੀ, ਗ੍ਰਹਿ ਵਿਭਾਗ ਨੇ। ਭਗਵੰਤ ਮਾਨ ਮੁੱਖ ਮੰਤਰੀ ਵੀ ਆ, ਗ੍ਰਹਿ ਮੰਤਰੀ ਵੀ ਆ। 2022 ਦੀ ਮਈ ਤੋਂ ਲੈ ਕੇ ਅੱਜ ਤੱਕ 2 ਸਾਲ ਹੋ ਗਏ ਨੇ, ਇਸ ਬੰਦੇ ਨੇ, ਇਸ ਮੁੱਖ ਮੰਤਰੀ ਨੇ ਬਾਬਾ Ram Rahim ਦੀ ਪ੍ਰੋਸੀਕਿਊਸ਼ਨ 295 ਦੇ ਏ ਦੇ ਤਹਿਤ ਉਹਦੀ ਪ੍ਰਵਾਨਗੀ ਨਹੀਂ ਦਿੱਤੀ। ਔਰ ਹੁਣ ਜਿਹੜਾ ਇਹ ਨਵਾਂ ਇੱਕ ਖੁਲਾਸਾ ਕੀਤਾ Pardeep Kaler ਵੱਲੋਂ, ਉਹ ਠੀਕ ਆ, ਸਾਰੇ ਤੱਥ ਜਿਹੜੇ ਉਹ ਕਹਿ ਰਿਹਾ ਨੇ, ਪਰ ਅਟੈਂਸ਼ਨ ਚੱਕ ਕੇ ਡਾਇਵਰਟ ਕਰਕੇ ਅਕਾਲੀਆਂ ਵੱਲ ਕਰ ਦਿੱਤੀ ਆ ਤੇ ਜਿਹੜੀ ਆਪਣੀਆਂ ਕੁਤਾਹੀਆਂ, ਜਿਹੜੀ ਆਪਣੀ ਕਮਜ਼ੋਰੀ ਆ, ਉਹ ਲੋਕਾਂ ਨੂੰ ਦੱਸ ਨਹੀਂ ਰਿਹਾ। ਤਾਂ ਕਰਕੇ ਅੱਜ ਦੇ ਮੀਟਿੰਗ 'ਚ ਅਸੀਂ ਇਹ ਫੈਸਲਾ ਲਿਆ ਵਾ ਕਿ ਅਸੀਂ ਪਾਰਟੀ ਨਾਲ ਸਲਾਹ ਕਰਾਂਗੇ ਔਰ ਅਸੀਂ ਇੱਕ ਪੀਸਫੁਲ ਧਰਨਾ ਫਰੀਦਕੋਟ ਦੀ ਅਦਾਲਤ ਦੀ ਕਚਹਿਰੀ ਵਿੱਚ ਦਿਆਂਗੇ ਤਾਂ ਕਿ ਇਸ ਮਸਲੇ ਦੇ ਉੱਤੇ ਫੋਕਸ ਅਟੈਂਸ਼ਨ ਲਿਆਂਦੀ ਜਾਵੇ, ਕਿਉਂਕਿ 15 ਅਕਤੂਬਰ ਹਰ ਸਾਲ ਦੀ ਤਰ੍ਹਾਂ ਵੱਡਾ ਦਿਨ। ਪੰਥਕ ਜਥੇਬੰਦੀਆਂ ਨੂੰ ਵੀ ਮੇਰੀ ਬੇਨਤੀ ਕਿ ਇਹਨੂੰ ਸੈਂਟਰ ਸਟੇਜ ਤੇ ਲੈ ਕੇ ਆਓ, ਇਹਨੂੰ ਅਜਾਇਆ ਨਹੀਂ ਜਾਣੀ ਚਾਹੀਦੀ ਇਹ ਮਸਲਾ, ਇਹਦੇ ਤੇ ਫੋਕਸ ਕਰਕੇ, ਇਹਦੇ ਤੇ ਜਦੋਜਹਿਦ ਕਰਕੇ ਇਨਸਾਫ ਮਿਲਣਾ ਚਾਹੀਦਾ। ਪਰ ਸਭ ਤੋਂ ਜਿਹੜੀ ਅਹਿਮ ਗੱਲ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਹਦੇ ਤੇ ਰੱਜ ਕੇ ਰਾਜਨੀਤੀ ਕਰ ਰਹੀ ਹੈ ਔਰ ਹਰਿਆਣੇ ਦੀ ਚੋਣ ਨੂੰ ਮੱਦੇਨਜ਼ਰ ਰੱਖ ਕੇ ਡੇਰੇ ਸੱਚਾ ਸੌਦਾ ਨਾਲ ਅੰਦਰ ਖਾਤੇ ਮਿਲੇ ਹੋਏ ਨੇ ਔਰ ਉਹਨਾਂ ਨੂੰ ਰਾਹਤ ਦੇ ਰਹੇ ਨੇ ਇਸ ਮਸਲੇ ਤੇ। ਨਾਲ ਮਾਲਵਾ ਨਹਿਰ ਕਨਾਲ ਤੇ ਵੀ ਜ਼ਿਕਰ ਕੀਤਾ ਕਿ ਜਿਹੜਾ ਪੋਸਟਰ।
ਸਰ, ਮੈਂ ਪਹਿਲਾਂ ਉਸੇ ਮੁੱਦੇ ਤੇ ਆਪਾਂ ਗੱਲ ਕਰਦੇ ਹਾਂ। 2017 ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਸਿਆਸਤ ਕੀਤੀ ਸੀਗੀ, ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ। ਉਸ ਵਕਤ ਨਹੀਂ ਤੁਸੀਂ ਦੋ ਮੁੱਖ ਮੰਤਰੀ ਰਹੇ, ਤੁਸੀਂ ਉਹਨਾਂ ਦੇ ਸਾਹਮਣੇ ਸਵਾਲ ਖੜ੍ਹੇ ਕੀਤੇ ਵੀ ਆਪਾਂ ਕਿਉਂ ਨਾ ਹੱਲ ਕਰੀਏ ਇਹਦਾ?
2017 'ਚ ਮੈਂ ਤਾਂ ਲੀਡਰ ਆਫ ਆਪੋਜੀਸ਼ਨ ਸੀਗਾ ਤੇ ਮੈਂ ਹੀ ਮਸਲਾ ਚੱਕਿਆ ਸੀਗਾ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ। 2017 ਜਦੋਂ ਕੇਜਰੀਵਾਲ ਨੇ ਮੈਨੂੰ ਲਾਇਆ ਵੀ ਆ, 2018 'ਚ ਉਹ ਜਿਹੜਾ ਵੱਡਾ ਰੋਸ ਮਾਰਚ ਹੋਇਆ, ਜਿੱਥੇ ਪੰਥਕ ਜਥੇਬੰਦੀਆਂ ਦੀ ਮੋਰਚੇ ਦੀ ਬਹੁਤ ਵੱਡੀ ਕਾਲ ਸੀਗੀ, ਯੋਗਦਾਨ ਸੀ, ਉੱਥੇ ਮੇਰੀ ਕਾਲ ਵੀ ਸੀਗੀ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਵਾ, ਅਗਰ ਅਮਰਿੰਦਰ ਸਿੰਘ ਦੀ ਸਰਕਾਰ ਨੇ ਇਹਦੇ ਤੇ ਕਿਸੇ ਤਰ੍ਹਾਂ ਦੀ ਵੀ ਕੋਤਾਹੀ ਕੀਤੀ, ਉਹਨਾਂ ਨੂੰ ਸਜ਼ਾ ਮਿਲ ਗਈ। ਦੇਖੋ ਹੈ ਕਿੱਥੇ ਬੈਠੇ ਨੇ ਅੱਜ। ਔਰ ਹਾਲਾਂਕਿ ਪਿਛਲੀ ਟਰਮ ਵਿੱਚ ਜਸਟਿਸ ਰਣਜੀਤ ਸਿੰਘ ਕਮਿਸ਼ਨ ਬਣਾਇਆ ਗਿਆ, ਉਹਦੀ ਪ੍ਰੋਪਰ ਪੁਖਤਾ ਰਿਪੋਰਟ ਹੈ, ਉਹਦੇ 'ਚ ਇੱਕ ਇੱਕ ਫੈਕਟ ਦਰਜ ਹੈ। ਪਰੰਤੂ ਆ ਹੁਣ ਜਿਹੜੇ ਕਹਿੰਦੇ ਸੀਗੇ ਕਿ ਜਿਹੜੇ ਮਗਰਲੀ ਸਰਕਾਰ ਨੂੰ ਕੋਸਦੇ ਸੀ ਤੇ ਕਹਿੰਦੇ ਸੀ ਸਾਡੀ ਸਰਕਾਰ ਬਣੇਗੀ, ਅਸੀਂ 24 ਘੰਟੇ 30 ਦਿਨ ਕਹਿੰਦੇ ਸੀ, ਹੁਣ ਤਾਂ 2.5 ਸਾਲ ਹੋ ਗਏ ਨੇ। ਇਸ ਕਰਕੇ ਜਵਾਬਦੇਹ ਨੇ ਲੋਕਾਂ ਦੀ ਕਚਹਿਰੀ ਵਿੱਚ ਭਗਵੰਤ ਮਾਨ ਨੂੰ ਇਹ ਦੱਸਣਾ ਚਾਹੀਦਾ ਵਾ ਕਿ ਬਾਬੇ Ram Rahim ਦੀ ਜਿਹੜੀ 295 ਦੇ ਵਿੱਚ ਮਨਜ਼ੂਰੀ ਆ, ਉਹ ਗ੍ਰਹਿ ਵਿਭਾਗ ਪੰਜਾਬ ਕਿਉਂ ਨਹੀਂ ਦੇ ਰਿਹਾ ਹੈਗਾ? ਬਸ ਇੰਨੀ ਗੱਲ ਜਾਣਨਾ ਚਾਹੁੰਦੇ ਹਾਂ।
ਮਾਲਵਾ ਨਹਿਰ ਦੀ ਗੱਲ ਕਰਨ ਲੱਗੇ।
ਮਾਲਵਾ ਬਾਰੇ ਮੈਂ ਕਹਿਣਾ ਚਾਹੁੰਦਾ ਸੀਗਾ ਕਿ ਦੇਖੋ, ਗੱਲ ਇਹ ਆ ਕਿ ਇਸ਼ਤਿਹਾਰ ਆਲਰੇਡੀ ਸ਼ੁਰੂ ਹੋ ਗਏ ਨੇ, ਨਹਿਰ ਨੂੰ ਕੁਝ ਦਹਾਕੇ ਲੱਗਣੇ ਬਣਨ ਨੂੰ, ਔਰ ਉਹਦਾ ਕੋਈ ਡਿਜ਼ਾਈਨ ਨਹੀਂ ਪੇਸ਼ ਕੀਤਾ ਇਹਨਾਂ ਨੇ ਦੱਸਿਆ ਲੋਕਾਂ ਨੂੰ। ਉਹਦੀ ਬਜਟਰੀ ਐਲੋਕੇਸ਼ਨ 2300 ਕਰੋੜ ਰੁਪਏ ਦੀ ਕਿੱਥੋਂ ਆਉਣੀ ਆ? ਕਿਉਂਕਿ ਜਿਹੜੀ ਸਰਕਾਰ ਆ ਪਿਛਲੇ ਦਿਨੀ 700 ਕਰੋੜ ਰੁਪਏ ਕਰਜ਼ਾ ਚੱਕਿਆ ਉਹਨਾਂ ਨੇ, ਆ ਇਲੈਕਸ਼ਨਾਂ ਦੇ ਦੌਰਾਨ 2500 ਕਰੋੜ ਰੁਪਏ ਕਰਜ਼ਾ ਚੱਕਿਆ, ਤਨਖਾਹਾਂ ਦੇਣ ਜੋਗੇ ਪੈਸੇ ਨਹੀਂ ਸੀਗੇ। ਸੋ ਇਹ ਪੋਲੀਟੀਕਲ ਸਟੰਟ ਹੈਗੀ ਆ। ਔਰ ਜਿਹੜਾ ਇਹ ਕਹਿੰਦਾ ਕਿ ਕਦੀ ਆਜ਼ਾਦ ਭਾਰਤ ਵਿੱਚ ਕੋਈ ਪੰਜਾਬ 'ਚ ਨਹਿਰ ਹੀ ਨਹੀਂ ਬਣੀ, ਫਰਸਟ ਕਨਾਲ ਅਸੀਂ ਬਣਾਉਣ ਜਾ ਰਹੇ ਹਾਂ, ਦੇਖੋ ਕਿੱਡਾ ਇੱਕ ਝੂਠਾ ਹਾਸੋਹੀਣਾ ਬਿਆਨ ਹੈ। Bhakra main line canal, Sirhind feeder ਅਤੇ ਬਿਸ ਦੁਆਬ ਕਨਾਲ, ਇਹ ਤਿੰਨੇ ਆਜ਼ਾਦ ਭਾਰਤ ਤੋਂ ਬਾਅਦ ਇਹਨਾਂ ਦੀ ਜਿਹੜੀ ਕੰਸਟਰਕਸ਼ਨ ਨਿਰਮਾਣ ਸੀਗਾ ਉਹ ਇੰਡੀਪੈਂਡੈਂਸ ਤੋਂ ਬਾਅਦ ਸ਼ੁਰੂ ਹੋਇਆ ਤੇ 60 ਦੇ ਦਹਾਕੇ ਵਿੱਚ ਉਹ ਖਤਮ ਹੋਇਆ ਵਾ। ਸੋ ਝੂਠੋ ਝੂਠ ਹੀ ਚੱਲ ਰਿਹਾ। ਮੈਂ ਤਾਂ ਹੈਰਾਨ ਹੈ ਕਿ ਇੰਨਾ ਝੂਠ ਇੱਕ ਮੁੱਖ ਮੰਤਰੀ ਕਿਵੇਂ ਬੋਲ ਸਕਦਾ ਵਾ ਤੇ ਕਿਉਂ ਬੋਲਦਾ ਵਾ। ਪਰ ਇਹਨਾਂ ਸਾਰੀਆਂ ਗੱਲਾਂ ਤੋਂ ਵੀ ਅਹਿਮ ਜਿਹੜਾ ਮਸਲਾ ਵਾ ਕਿ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਪੁਖਤਾ ਇਨਸਾਫ ਮਿਲਣਾ ਚਾਹੀਦਾ, ਨਹੀਂ ਤਾਂ ਜਿਹੜਾ ਹੈ ਇਹ ਵੀ ਉਸੇ ਕਚਹਿਰੀ 'ਚ ਖੜੇ ਹੋ ਜਾਣਗੇ ਜਿਹਦੇ 'ਚ ਮਗਰਲੀਆਂ ਸਰਕਾਰਾਂ ਖੜੀਆਂ ਹੋਈਆਂ ਹਨ।
ਖਹਿਰਾ ਸਾਹਿਬ, ਨਵੀਂ ਨਹਿਰ ਤਾਂ ਕੱਢ ਰਹੇ ਆ, ਜੇ ਆਪਾਂ ਗੱਲ ਕਰੀਏ ਪੁਰਾਣੀ ਨਹਿਰ ਹੈ, ਉਹਦੇ ਵਿੱਚ ਬੁੱਢੇ ਨਾਲੇ ਦਾ ਪਾਣੀ ਆ ਰਿਹਾ, ਉਸ ਨੂੰ ਲੈ ਕੇ 15 ਅਗਸਤ ਨੂੰ ਜਿਹੜਾ ਉੱਥੇ ਪ੍ਰੋਟੈਸਟ ਵੀ ਉਹਨਾਂ ਵੱਲੋਂ ਕਰਨਾ ਪੈ ਗਿਆ ਉਹਨਾਂ ਨੂੰ, ਕਿਉਂਕਿ ਪਿਛਲੀਆਂ ਸਰਕਾਰਾਂ ਵੀ ਕਹਿ ਰਹੀਆਂ ਸੀਗੀਆਂ ਇਹ ਬੁੱਢੇ ਨਾਲੇ।
ਨਹੀਂ ਨਹੀਂ, ਇਹਨਾਂ ਦੀ ਸਰਕਾਰ ਨੇ ਵਿਸ਼ੇਸ਼ ਤੌਰ ਤੇ ਬੁੱਢੇ ਨਾਲੇ ਦੀ ਸਫਾਈ ਵਾਸਤੇ ਬਹੁਤ ਵੱਡਾ ਦਾਅਵਾ ਕੀਤਾ ਸੀ, ਬੜੀ ਪਬਲਿਸਿਟੀ ਕੀਤੀ ਸੀਗੀ। ਫਿਰ ਉਹ ਗੱਲ ਉਹੀ ਆ ਗਈ, 2.5 ਸਾਲ ਤੋਂ ਬਾਅਦ ਉੱਥੇ ਉੱਦਾਂ ਹੀ ਜ਼ਹਿਰ ਆ ਰਿਹਾ ਵਾ। ਤੁਸੀਂ ਪਰਸੋਂ ਚੌਥ ਰਿਪੋਰਟ ਆਈ ਹੈ ਕਿ ਜਿਹੜਾ ਸਾਡੇ ਹਰੀਕੇ ਬਰਾਜ ਤੇ ਹਰੀਕੇ ਤੇ ਜਾਂ ਰੋਪੜ ਹੈਡਵਰਕਸ ਤੇ ਜਿਹੜੀਆਂ ਮੱਛੀਆਂ ਨੇ, ਉਹ ਸਾਰੀਆਂ ਕੈਂਸਰ ਦੀਆਂ ਸ਼ਿਕਾਰ ਮੱਛਲੀਆਂ ਨੇ, ਕਿਉਂਕਿ ਇੰਨਾ ਜ਼ਿਆਦਾ ਹੈਵੀ ਮੈਟਲਸ ਨੇ ਪਾਣੀ ਦੇ ਵਿੱਚ, ਇੰਡਸਟਰੀਅਲ ਟੌਕਸਿਕ ਆ, ਵੇਸਟ ਆ।
ਤੋ ਇਸ ਕਰਕੇ ਜਿਹੜਾ ਬੁੱਢੇ ਨਾਲੇ ਦਾ ਜਿਹੜਾ ਗੰਦ ਹੈ, ਉਹ ਬਿਲਕੁਲ ਕੰਟਰੋਲ ਨਹੀਂ ਕਰ ਸਕੀ। ਉਹ ਸਾਰਾ ਇੰਡਸਟਰੀਅਲ ਵੇਸਟ ਮਾਲਵੇ ਦੀ ਵਾਟਰ ਵਰਕਸ ਵਿੱਚ ਵੀ ਆ ਰਿਹਾ। ਲੋਕੀ ਉਹ ਪਾਣੀ ਪੀ ਰਹੇ ਨੇ ਇੱਥੇ ਮਾਲਵੇ ਦੀ ਧਰਤੀ ਤੇ। ਸਾਡੇ ਤਾਂ ਫਿਰ ਵੀ ਚਲੋ ਜ਼ਮੀਨ ਹੇਠਲਾ ਪਾਣੀ ਪੀਂਦੇ ਦੁਆਬੇ ਤੇ ਮਾਝੇ ਦੇ ਵਿੱਚ ਅਸੀਂ, ਇਹ ਤਾਂ ਸਾਰਾ ਪਾਣੀ ਨਹਿਰਾਂ ਦਾ ਆ ਰਿਹਾ ਨੇ। ਸੋ ਇਸ ਕਰਕੇ ਹਰ ਫਰੰਟ ਤੇ ਸਰਕਾਰ ਫੇਲ ਹੋਈ ਆ ਔਰ ਵਿਸ਼ੇਸ਼ ਤੌਰ ਤੇ ਸਰਕਾਰ ਇਸ ਸੂਬੇ ਨੂੰ ਬਹੁਤ ਬੁਰੀ ਤਰ੍ਹਾਂ ਕਰਜ਼ਈ ਕਰਕੇ ਜਾ ਰਹੀ ਆ। ਔਰ ਮੈਂ ਸਮਝਦਾ ਕਿ ਇਹ ਜਿਹੜਾ ਇਕੱਲਾ ਬਿਜਲੀ ਦਾ ਬਿੱਲ ਹੀ ਆ ਪਾਵਰ ਸਬਸਿਡੀ ਦਾ, ਉਹ 24,000 ਕਰੋੜ ਰੁਪਏ ਦਾ ਸਾਲ ਦਾ ਹੋ ਚੁੱਕਾ ਵਾ। ਇਸ ਕਰਕੇ ਕੋਈ ਵੀ ਨਵਾਂ ਕੈਪੀਟਲ ਇਨਵੈਸਟਮੈਂਟ ਜਾਂ ਕੈਪੀਟਲ ਕੋਈ ਇਨਫਰਾਸਟ੍ਰਕਚਰਲ ਬਿਲਡਿੰਗ ਬਣਾਉਣੀ, ਉਹ ਕਹਿਣਾ ਤਾਂ ਬੜਾ ਸੌਖਾ, ਕਹਿਣ ਨੂੰ ਤਾਂ ਕਹੀ ਜਾਂਦੇ ਨੇ। ਮੈਂ ਦੇਖੂੰਗਾ ਕਿ ਕਿੱਦਣ ਇਹ ਨਹਿਰ ਬਣਦੀ ਆ। ਇਹ ਤਾਂ ਸਿਰਫ ਚਾਰ ਜ਼ਿਮਨੀ ਚੋਣਾਂ ਆ ਰਹੀਆਂ, ਉਹਨਾਂ ਨੂੰ ਦੱਸਤਾ ਕਿ ਗੱਲ ਹੀ ਕੋਈ ਨਹੀਂ, ਲੁਧਿਆਣਿਓਂ ਕੱਢ ਕੇ ਗਿੱਦੜਬਾਹੇ ਤੇ ਨਹਿਰ ਬਣਾ ਦੇਣੀ ਆ। ਝੂਠੋ ਝੂਠ ਪ੍ਰਚਾਰ ਹੈਗਾ ਔਰ ਇਹ ਸਰਕਾਰ ਬਹੁਤ ਜ਼ਿਆਦਾ ਪੈਸਾ ਪਬਲਿਸਿਟੀ ਤੇ ਖਰਚ ਕਰ ਰਹੀ ਹੈ, ਬੇਲੋੜਾ ਇਸ਼ਤਿਹਾਰਬਾਜ਼ੀ ਤੇ।
ਖਹਿਰਾ ਸਾਹਿਬ, ਲਾਸਟ ਸਵਾਲ ਹੈ ਕਿ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੂੰ ਇੱਕ ਚਿੱਠੀ ਲਿਖਣੀ ਪੈਗੀ ਪੰਜਾਬ ਗਵਰਨਮੈਂਟ ਨੂੰ, ਕਹਿਣਾ ਪੈ ਗਿਆ ਕਿ ਨਿੱਜੀ ਤੌਰ ਤੇ ਧਿਆਨ ਦਿਓ ਤੁਸੀਂ ਸਥਿਤੀ ਵੱਲ।
ਨਹੀਂ, ਨਿਤਿਨ ਗਡਕਰੀ ਨੇ ਜਿਹੜੇ NHAI ਦੇ ਪ੍ਰੋਜੈਕਟ ਸਕ੍ਰੈਪ ਹੋਏ ਨੇ, ਪੰਜਾਬ ਸਰਕਾਰ ਕੋਲੋਂ ਤਿੰਨ ਪ੍ਰੋਜੈਕਟਾਂ ਲਈ ਜ਼ਮੀਨ ਐਕਵਾਇਰ ਨਹੀਂ ਹੋਈ। National Highway Authority of India ਨੇ ਤਿੰਨ ਪ੍ਰੋਜੈਕਟ ਕੈਂਸਲ ਕਰਤੇ ਨੇ। ਨਿਤਿਨ ਗਡਕਰੀ ਦਾ ਚਿੱਠੀ ਲਿਖਣ ਦਾ ਮਕਸਦ ਇਹ ਆ ਕਿ ਜਿਹੜੇ ਸਾਡੇ ਕੋਲ 35 35 30 35 ਹਜ਼ਾਰ ਕਰੋੜ ਦੇ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਚੱਲ ਰਹੇ ਨੇ, ਅਗਰ ਤੁਸੀਂ ਜਿਹੜੇ ਲੈਂਡ ਐਕੁਜੀਸ਼ਨ ਪ੍ਰੋਸੈਸ ਵਗੈਰਾ ਕੰਪਲੀਟ ਨਹੀਂ ਕਰੋਗੇ, ਅਸੀਂ ਸਾਰਾ ਪੈਸਾ ਰੋਕ ਦੇਣਾ ਵਾ। ਤੋ ਉਹਦੇ ਨਾਲ ਕਨੈਕਟੀਵਿਟੀ ਸਾਰੀ ਪੰਜਾਬ ਦੀ ਰੁਕ ਜਾਣੀ ਆ। ਬਹੁਤ ਸਾਰੀਆਂ ਸੜਕਾਂ ਅੱਜ ਜਿੰਨੀ ਟ੍ਰੈਫਿਕ ਹੋ ਚੁੱਕੀ ਹੈ, ਉਹਨੂੰ ਈਜ਼ ਆਊਟ ਕਰਨ ਲਈ ਸੜਕਾਂ ਦਾ ਨੈਟਵਰਕ ਹੋਣਾ ਬਹੁਤ ਜ਼ਰੂਰੀ। ਤੋਂ ਕਿਤੇ ਨਾ ਕਿਤੇ ਹਰ ਗੱਲ ਵਿੱਚ ਸਰਕਾਰ ਜਿਹੜੀ ਆ ਉਹ ਫੇਲ ਹੋ ਰਹੀ ਆ। ਆ ਜਿਹੜੇ SC scholarships students ਦੀ ਆਉਂਦੀ ਆ, 930 ਕਰੋੜ ਰੁਪਇਆ ਕੇਂਦਰ ਨੇ ਰੋਕ ਦਿੱਤਾ, ਕਿਉਂਕਿ 250 ਕਰੋੜ ਰੁਪਇਆ ਪੰਜਾਬ ਸਰਕਾਰ ਪਾ ਨਹੀਂ ਰਹੀ ਆਪਣਾ ਹਿੱਸਾ। ਜਿਹੜਾ ਮੈਚਿੰਗ ਗ੍ਰਾਂਟ ਦਾ ਪੰਜਾਬ ਸਰਕਾਰ ਨੇ ਪਾਉਣਾ ਸੀ 250 ਕਰੋੜ, ਉਹ ਪਾਇਆ ਨਹੀਂਗਾ ਤੇ 930 ਕਰੋੜ ਰੁਪਇਆ ਉਹਨਾਂ ਨੇ ਆਪਣਾ ਰੋਕ ਦਿੱਤਾ। ਤੇ ਜਿਹੜੇ ਰੋਜ਼ ਸਾਧੂ ਸਿੰਘ ਧਰਮਸੋਤ ਦਾ ਮਜ਼ਾਕ ਉਡਾਉਂਦੇ ਹੁੰਦੇ ਸੀਗੇ, ਅੱਜ ਮਜ਼ਾਕ ਦੇ ਪਾਤਰ ਆਪ ਬਣ ਗਏ ਨੇ। ਐਸਸੀ ਸਟੂਡੈਂਟਸ ਨੂੰ ਵਿਚਾਰਿਆਂ ਨੇ ਉਹਨਾਂ ਦੀ ਸਕਾਲਰਸ਼ਿਪ ਤੋਂ ਵਾਂਝੇ ਕੌਣ ਕਰ ਰਿਹਾ ਹੁਣ? ਇਹ ਆਮ ਆਦਮੀ ਪਾਰਟੀ ਦੀ ਸਰਕਾਰ।
ਉਹਨਾਂ ਨੇ ਕਿਹਾ ਕਰਮਚਾਰੀਆਂ ਤੇ ਅਧਿਕਾਰੀਆਂ ਦਾ ਸਿਕਿਉਰਿਟੀ ਦਾ ਧਿਆਨ ਵੀ ਰੱਖਿਆ ਜਾਵੇ।
ਨਹੀਂ, ਉਹ ਤਾਂ ਚਲੋ ਉਹਨਾਂ ਨੇ ਲਿਖਿਆ ਨਾ, ਉਹ ਤਾਂ ਲਾਅ ਐਂਡ ਆਰਡਰ ਆਪਾਂ ਸਭ ਨੂੰ ਪਤਾ ਵਾ ਕਿ ਇੱਥੇ ਪੰਜਾਬ ਦੇ ਵਿੱਚ ਕਿਹਦਾ ਗੈਂਗਸਟਰ ਜਿੱਥੇ ਜੇਲ੍ਹਾਂ 'ਚੋਂ ਸ਼ਰੇਆਮ ਇੰਟਰਵਿਊ ਦੇਣ, ਨਸ਼ਾ ਚਿੱਟਾ ਹਰ ਗਲੀ ਕੂਚੇ 'ਚ ਵਿਕਦਾ ਹੋਵੇ, ਧੀਆਂ ਭੈਣਾਂ ਦੀ ਜਿਹੜੀਆਂ ਕੰਨਾਂ ਦੀਆਂ ਵਾਲੀਆਂ ਕਿਸੇ ਪਿੰਡ ਗਲੀ ਕੂਚੇ 'ਚ ਸੇਫ ਨਹੀਂਗਾ, ਇੰਨੀਆਂ ਜ਼ਿਆਦਾ ਚੋਰੀਆਂ, ਇੰਨੀਆਂ ਜ਼ਿਆਦਾ ਰੋਬਰੀਜ਼ ਸਟੇਟ ਵਿੱਚ, ਟੋਟਲ ਕੇਓਸ, ਲਾਅਲੈਸਨੈਸ ਜਿਹੜਾ ਉਹ ਅੱਜ ਦੇ ਇਸ ਯੁੱਗ ਵਿੱਚ ਦੇਖਣ ਨੂੰ ਮਿਲ ਰਿਹਾ ਜੀ।
Thank you very much. ਤਾਂ ਇਹ ਸਨ ਸੁਖਪਾਲ ਸਿੰਘ ਖਹਿਰਾ, ਫਰੀਦਕੋਟ ਦੇ ਵਿੱਚ ਪਹੁੰਚਿਆ, ਤਮਾਮ ਮੁੱਦਿਆਂ ਤੇ ਇਹਨਾਂ ਨੇ ਸਵਾਲ ਸਾਹਮਣੇ ਰੱਖਿਆ। ਸਰਕਾਰ ਦੇ ਸਭ ਤੋਂ ਅਹਿਮ ਮੁੱਦਾ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ Beadbi ਹੋਈ ਸੀ, ਗੋਲੀਕਾਂਡ ਵਾਲਾ ਮਸਲਾ ਜਿਹੜਾ ਮੁੜ ਤੋਂ, ਕਿਉਂਕਿ ਜਿਹੜਾ ਕਹਿਣਾ ਹੈ ਕਿ ਲੋਕਾਂ ਦਾ ਹਜੇ ਉਸ ਮਸਲੇ ਦੇ ਵਿੱਚ ਇਨਸਾਫ ਨਹੀਂ ਮਿਲਿਆ, ਤਾਂ ਉਸ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵੱਲੋਂ ਸੰਘਰਸ਼ ਆ ਜਿਹੜਾ ਤਿੱਖਾ ਕੀਤਾ ਜਾਵੇਗਾ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।